ਤੁਸੀਂ ਦੇਖੋਗੇ ਦੋਸਤੋ, ਆਹ ਫਿਲਟਰ ਵਾਲਾ ਪਾਣੀ ਕਿਵੇਂ ਜਲਪ ਸ਼ੋਰਾ ਕਿਵੇਂ ਹੋ ਜਾਊਗਾ।
ਇਹ ਮੋਟਰ ਵਾਲਾ ਜੀ।
ਇਹ ਮੋਟਰ ਵਾਲਾ ਪਾਣੀ ਹੈ। ਮੋਟਰ ਵਾਲਾ ਪਾਣੀ ਦੇਖੋ ਦੋਸਤੋ, ਇੰਨਾ ਗੰਦਾ ਪਾਣੀ ਆ ਜਿਹੜਾ ਆਪਾਂ ਪੀ ਰਹੇ ਹਾਂਗੇ, ਤੇ ਆਪਾਂ ਨੂੰ ਲੱਗਦਾ ਵੀ ਪਾਣੀ ਵਧੀਆਗਾ, ਵੀ ਆਪਣੇ ਪਾਣੀ ਇੱਧਰ ਵਧੀਆ ਨੇਗੇ। ਹਾਂ ਵੀ ਦੋਸਤੋ, ਤੁਹਾਡੇ ਖਾਤਰ ਅੱਜ ਇੰਨੀ ਕੰਮ ਦੀ ਵੀਡੀਓ ਆਈ ਆ, ਛੱਡ ਦੋ ਗੱਲਾਂ। ਪਾਣੀ ਹਰ ਇੱਕ ਬੰਦਾ ਪੀਂਦਾ। ਆਪਾਂ ਨੂੰ ਹੁੰਦਾ ਵੀ ਆਪਣੇ ਫਿਲਟਰ ਲੱਗਿਆ ਹੋਇਆ ਵੀ ਆਪਾਂ ਨੂੰ ਬਿਮਾਰੀ ਕੀ ਲੱਗਣੀ ਆ, ਪਰ ਫਿਲਟਰ ਵਾਲੇ ਪਾਣੀ 'ਚ ਵੀ ਬਹੁਤ ਜ਼ਿਆਦਾ ਬਿਮਾਰੀਆਂ ਨੇਗੀਆਂ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ। ਅੱਜ ਆਪਣੇ ਲਵੇ ਆਹ ਬਾਈ ਆਇਆਗਾ, ਚੈੱਕ ਕਰਨਾ ਦੱਸਾਂਗੇ ਵੀ ਪਾਣੀ ਕਿਵੇਂ ਚੈੱਕ ਕਰ ਸਕਦੇ ਆ, ਵੀ ਠੀਕ ਆ ਕਿ ਵੀ ਪਾਣੀ ਬਿਮਾਰੀਆਂ ਲਾਊਗਾ। ਆਜੋ, ਸਾਰਿਆਂ ਨਾਲੋਂ ਪਹਿਲਾਂ ਪਾਣੀ ਦਾ ਗਲਾਸ ਭਰਦੇ ਆ ਆਪਾਂ। ਇੱਕ ਭਰ ਲਿਆ ਆਪਣੇ ਫਿਲਟਰ ਵਾਲੇ ਪਾਣੀ ਦਾ ਗਲਾਸ ਤੇ ਦੂਜਾ ਭਰ ਲਿਆ ਆਪਣਾ ਆਮ ਮੋਟਰ ਵਾਲਾ, ਟੂਟੀ ਵਾਲਾ ਜਿਹੜਾ ਹੁੰਦਾਗਾ। ਤੇ ਇਹ ਕਿਵੇਂ ਚੈੱਕ ਕਰ ਸਕਦੇ ਆ? ਤੁਸੀਂ ਘਰੇ ਬੈਠੇ ਆਰਾਮ ਨਾਲ ਚੈੱਕ ਕਰ ਸਕਦੇ ਹੋਗੇ, ਕੋਈ ਤੀਜੀ ਗੱਲ ਨਹੀਂ ਕਰਨੀ। ਸਭ ਤੋਂ ਪਹਿਲਾਂ ਕੀ ਕਰਨਾ ਬਾਈ? ਬਾਈ ਦੱਸੂਗਾ। ਬਾਈ ਦੱਸੀ ਮਾੜਾ ਜਿਹਾ।
ਪਹਿਲਾਂ ਪਾਣੀ ਦਾ ਟੀਡੀਐਸ ਚੈੱਕ ਕਰਨਾ ਜੀ।
ਅੱਛਾ ਜੀ, ਟੀਡੀਐਸ ਚੈੱਕ ਕਰਨਾਗਾ। ਆਹ ਪਾ ਲਿਆ ਟੀਡੀਐਸ ਮਸ਼ੀਨ, ਤੁਸੀਂ ਆਮ ਮਿਲ ਜੂਗੀ। ਕਿੰਨਾ ਚਾਹੀਦਾ ਬਾਈ ਟੀਡੀਐਸ?
ਇਹ ਆਪਣਾ ਪੀਣ ਯੋਗ ਪਾਣੀ ਦਾ ਟੀਡੀਐਸ ਹੁੰਦਾ ਜਿਹੜਾ ਆਪਣਾ ਪਚੱਤਰ ਤੇ ਡੇਢ ਸੌ ਦੇ ਵਿੱਚ ਵਿੱਚ ਹੋਣਾ ਚਾਹੀਦਾ ਜੀ।
ਹਾਂਜੀ, ਤੇ ਚੈੱਕ ਕਰਦੇ ਹਾਂ, ਦੇਖੋ ਦੋਸਤੋ ਕਿੰਨਾ ਆਉਂਦਾਗਾ।
ਇਹ ਆਪਣਾ ਛੱਬੀ ਆਇਆ ਜੀ।
ਛੱਬੀ ਆਇਆ ਤਾਂ ਬਹੁਤ ਜ਼ਿਆਦਾ ਘੱਟ ਆ ਬਾਈ।
ਹਾਂ, ਜੇ ਆਪਣਾ ਜਿਹੜਾ ਫਿਲਟਰ ਦਾ ਕੰਮ ਹੁੰਦਾ ਹੈਗਾ ਵੀ ਪਾਣੀ ਨੂੰ ਸਾਫ਼ ਕਰਨਾ, ਸਾਫ਼ ਕਰਨ ਦੇ ਨਾਲ ਨਾਲ ਜਿਹੜੇ ਆਪਣੇ ਤੱਤ ਵੀ ਜਿਹੜੇ ਉਹ ਪੱਕ ਗਏ ਜੀ।
ਨਾਲ ਦੀ ਨਾਲ ਦੋਸਤੋ ਜਿਹੜੇ ਫਿਲਟਰ ਵਾਲੇ ਪਾਣੀ 'ਚ ਤੱਤ ਸੀਗੇ, ਉਹ ਵੀ ਨਾਲ ਦੀ ਨਾਲ ਚਲੇ ਗਏ। ਮੋਟਰ ਵਾਲੇ ਪਾਣੀ ਦਾ ਚੈੱਕ ਕਰਦੇ ਇਸ ਤੋਂ ਬਾਅਦ, ਦੇਖੋ ਦੋਸਤੋ।
ਇਹ ਦੇਖੋ, ਇਹਨੇ ਵਿੱਚ ਪਾ ਕੇ ਹੋਲਡ ਕੀਤਾ ਆਪਾਂ ਨੇ। ਹਾਂ, ਚਾਰ ਸੌ ਨੜਿੰਨਵੇਂ ਆਇਆ। ਇਹਦੇ ਵਿੱਚ ਆਪਣਾ ਜਿਹੜਾ ਸਿਲਪ ਸ਼ੋਰਾ ਘੁਲਿਆ ਹੋਇਆ। ਆਪਣਾ ਜਿਹੜਾ ਪੀਣ ਯੋਗ ਪਾਣੀ ਹੁੰਦਾ ਉਹ ਟੀਡੀਐਸ ਪਚੱਤਰ ਤੇ ਡੇਢ ਸੌ ਦੇ ਵਿੱਚ ਵਿੱਚ ਹੋਣਾ ਚਾਹੀਦਾ ਜੀ, ਠੀਕ ਹੈ।
ਇਹ ਵੱਧ ਗਿਆ ਦੋਸਤੋ, ਦੇਖ ਸਕਦੇ ਹੋ ਇਹ ਤੇ।
ਆਪਾਂ ਚੈੱਕ ਆਪਾਂ ਮਸ਼ੀਨ ਨਾਲ ਕਰਾਂਗੇ, ਆਪਣੇ ਕੋਲ ਮਸ਼ੀਨ ਆ।
ਇੱਕ ਆਪਣੇ ਲਵੇ ਦੋਸਤੋ, ਬਾਈ ਲਵੇ ਮਸ਼ੀਨ ਵੀ ਹੈਗੀ, ਤੁਸੀਂ ਵੀ ਜਰੂਰ ਚੈੱਕ ਕਰਿਓ। ਅੱਖ ਦੇਖੋ ਪਾਣੀ ਦਾ ਰੰਗ ਕਿਹੋ ਜਿਹਾ ਹੋ ਜਾਊਗਾ। ਇਹਦੇ ਨਾਲ ਹੀ ਹੋਊਗਾ ਜੀ?
ਹਾਂਜੀ, ਇਹਦੇ ਨਾਲ ਹੋਊਗਾ। ਜਿਹੜਾ ਜਲਪ ਸ਼ੋਰਾ ਹੈ ਆਪਣਾ ਅਲੱਗ ਕੱਢ ਦੂਗੀ ਜੀ, ਆਪਣੇ ਗੱਲਾਂ ਕਰਦੇ ਕਰਦੇ ਇਹਨੂੰ ਅਲੱਗ।
ਦੇਖੋ ਦੋਸਤੋ।
ਆ ਦੇਖੋ ਜੀ, ਹੁਣ ਨਾ ਇਹ ਜਲਪ ਸ਼ੋਰਾ ਜਿਹੜਾ ਇਹ ਅਲੱਗ ਕੱਢ ਦੂਗੀ।
ਤੁਸੀਂ ਦੇਖੋਗੇ ਦੋਸਤੋ, ਆਹ ਫਿਲਟਰ ਵਾਲਾ ਪਾਣੀ ਕਿਵੇਂ ਜਲਪ ਸ਼ੋਰਾ ਕਿਵੇਂ ਹੋ ਜਾਊਗਾ।
ਇਹ ਮੋਟਰ ਵਾਲਾ ਜੀ।
ਇਹ ਮੋਟਰ ਵਾਲਾ ਪਾਣੀ ਹੈ। ਮੋਟਰ ਵਾਲਾ ਪਾਣੀ ਦੇਖੋ ਦੋਸਤੋ, ਇੰਨਾ ਗੰਦਾ ਪਾਣੀ ਆ ਜਿਹੜਾ ਆਪਾਂ ਪੀ ਰਹੇ ਹਾਂਗੇ, ਤੇ ਆਪਾਂ ਨੂੰ ਲੱਗਦਾ ਵੀ ਪਾਣੀ ਵਧੀਆਗਾ, ਵੀ ਆਪਣੇ ਪਾਣੀ ਇੱਧਰ ਵਧੀਆ ਨੇਗੇ, ਪਰ ਕੁਝ ਵਧੀਆ ਨਹੀਂ ਹੈਗਾ। ਆਹ ਦੇਖ ਸਕਦੇ ਹੋ, ਇਹਦੇ ਨਾਲ ਹੀ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਹੁੰਦੀਆਂ ਨੇ। ਤੁਸੀਂ ਵੀ ਜਰੂਰ ਚੈੱਕ ਕਰਾਇਆ ਕਰੋ। ਬਾਈ, ਇਹਦਾ ਹੱਲ ਕੀ ਹੈਗਾ ਫਿਰ?
ਇਹਦਾ ਹੱਲ ਹੈ ਜੀ ਵੀ ਆਪਾਂ ਕਈ ਤਰੀਕੇ ਹੁੰਦੇ ਨੇਗੇ, ਚਾਰ ਤਰੀਕੇ ਦੱਸ ਕੇ ਜਾਂਦੇ ਹੁੰਦੇ ਜੀ ਆਪਾਂ ਨੂੰ, ਉਹ ਤੁਹਾਨੂੰ ਦੱਸ ਦਾਂਗੇ ਪਾਣੀ ਨੂੰ ਸਹੀ ਕਰਨ ਲਈ।
ਹਾਂਜੀ। ਜਿਹੜਾ ਮੋਟਰ ਵਾਲਾ ਪਾਣੀ ਆ ਦੋਸਤੋ, ਇਹ ਮ- ਮਸ਼ੀਨ ਨਾਲ ਚੈੱਕ ਕਰਿਆ, ਤੁਸੀਂ ਦੇਖ ਸਕਦੇ ਹੋ ਇੰਨਾ ਗੰਦਾ ਹੋ ਗਿਆ। ਇਧਰ ਨੂੰ ਕੈਮਰਾ ਮਾਰ, ਬਾਈ ਨੂੰ ਕਹੂੰਗਾ ਵੀ ਆਪਾਂ ਨੂੰ ਲੱਗਦਾ ਵੀ ਪਾਣੀ ਬਿਲਕੁਲ ਸਾਫ਼ ਹੈਗਾ, ਚਿੱਟਾ ਚਿੱਟਾ ਹੈਗਾ, ਪਰ ਆਹ ਦੇਖੋ ਨਿਰੀ ਜਲਬ ਹੈਗੀ। ਤੁਸੀਂ ਵੀ ਧਿਆਨ ਰੱਖੋ ਦੋਸਤੋ, ਇਹਦੇ ਵਿੱਚ ਸੋਰਾ ਵੀ ਆ ਬਾਈ ਕਹਿੰਦਾ। ਤੇ ਹੁਣ ਆਪਾਂ ਨਾਲ ਦੀ ਨਾਲ ਫਿਲਟਰ ਵਾਲਾ ਪਾਣੀ ਵੀ ਚੈੱਕ ਕਰਾਂਗੇ, ਬਾਈ ਨੂੰ ਕਹਾਂਗੇ ਫਿਲਟਰ ਵਾਲਾ ਚੈੱਕ ਕਰਾ ਬਾਈ।
ਜਿਹੜਾ ਫਿਲਟਰ ਵਾਲਾ ਪਾਣੀ ਹੈ, ਇਹਨੂੰ ਚੈੱਕ ਕਰਨ ਦਾ ਮਤਲਬ ਹੈ ਪੀਐਚ ਸੋਲੂਸ਼ਨ ਆ ਜਾਂਦਾ। ਆਪਣੇ ਨੌਵੀਂ, ਅੱਠਵੀਂ, ਨੌਵੀਂ ਚ ਪੜਿਆ ਹੋਊਗਾ, ਜਿਵੇਂ ਖਾਰ ਹੁੰਦਾ ਜਾਂ ਆਪਣਾ ਤੇਜ਼ਾਬ ਹੁੰਦਾ ਹੈਗਾ, ਮਤਲਬ ਉਹਦੀ ਇੱਕ ਵੈਲਿਊ ਹੁੰਦੀ ਨਾ।
ਹਾਂ ਹਾਂ
ਦੇਖੋ ਜੀ, ਇਹਨਾਂ ਸੋਲੂਸ਼ਨ ਨਾਲ ਆਪਾਂ ਚੈੱਕ ਕਰਾਂਗੇ। ਜੇ ਆਪਣੇ ਪਾਣੀ ਦਾ ਰੰਗ, ਦੋ ਸੋਲੂਸ਼ਨ ਹੁੰਦੇ ਨੇ, ਇੱਕ ਪੀਐਚ ਸੋਲੂਸ਼ਨ ਹੁੰਦਾ, ਇੱਕ ਓਆਰਪੀ ਸੋਲੂਸ਼ਨ ਹੁੰਦਾ। ਪੀਐਚ ਸੋਲੂਸ਼ਨ ਨਾਲ ਆਪਾਂ ਪਾਵਾਂਗੇ ਚਾਰ ਬੂੰਦਾਂ, ਜੇ ਆਪਣੇ ਪਾਣੀ ਦਾ ਰੰਗ ਹਰਾ ਜਾਂ ਪੀਲਾ ਆ ਗਿਆ, ਆਪਣੇ ਵਾਸਤੇ ਤੇਜ਼ਾਬੀ ਹੈ। ਜੇ ਆਪਣੇ ਪਾਣੀ ਦਾ ਰੰਗ ਬਦਲ ਕੇ ਨੀਲਾ ਹੋ ਗਿਆ, ਜਾਮਣੀ ਹੋ ਗਿਆ, ਇਹ ਆਪਣੇ ਵਾਸਤੇ ਅੰਮ੍ਰਿਤ, ਆਪਾਂ ਨੇ ਇਹੀ ਪਾਣੀ ਪੀਣਾ।
ਹਾਂ
ਹੁਣ ਤੁਹਾਡੇ ਪਾਣੀ ਆਰਓ ਦਾ
ਵੀ ਮਤਲਬ ਜੇ ਤਾਂ ਹਰਾ, ਪੀਲਾ।
ਤੇ ਆਹ ਨੀਲਾ ਹੋ ਗਿਆ, ਫਿਰ ਤਾਂ ਆਪਾਂ ਪੀਣਾ ਪਾਣੀ?
ਨਹੀਂ ਜੀ ਨਹੀਂ, ਦੇਖੋ ਇਹ ਤੇ ਲਿਖਿਆ ਹੋਇਆ ਨਾ ਐਸਿਡ ਪਾਣੀ। ਇਹ ਜਿਹੜਾ ਪੀਐਚ ਸਕੇਲ ਹੁੰਦਾ ਹੈਗਾ, ਆ ਦੇਖੋ, ਇਹਦੇ ਵਿੱਚ ਹੁੰਦਾ ਹੈਗਾ ਵੀ ਜਿਹੜੇ ਤੇਜ਼ਾਬੀ ਕਣ ਨੇ ਆਪਣੇ, ਉਹ ਮਤਲਬ ਜੇ ਲਾਲ ਹੋ ਗਿਆ ਪਾਣੀ ਦਾ ਰੰਗ ਫਿਰ ਵੀ ਤੇਜ਼ਾਬੀ ਆ, ਜੇ ਆਪਣੇ ਇਹਨਾਂ ਚੋਂ ਆ ਗਿਆ ਨਿਊਟਰਲ ਹੈਗਾ। ਜਿਹੜਾ ਆਪਣਾ ਪੀਣ ਯੋਗ ਪਾਣੀ ਹੁੰਦਾ ਉਹਦਾ ਰੰਗ ਨੀਲਾ ਜਾਮਣੀ ਹੁੰਦਾ, ਜਿਹੜਾ ਆਪਣੇ ਵਾਸਤੇ ਤੰਦਰੁਸਤੀ ਪ੍ਰਦਾਨ ਕਰਦਾ।
ਹੂੰ ਹੂੰ
ਹੁਣ ਆਪਾਂ ਇੱਕ ਸੋਲੂਸ਼ਨ ਪਾਉਣ ਨਾਲ ਤੁਹਾਡਾ ਚੈੱਕ ਕਰਕੇ ਦੱਸਾਂਗੇ, ਜਿਵੇਂ ਇਹ ਤੇ ਦਿਖਾਇਆ ਹੋਇਆ ਦੇਖੋ, ਇਹ ਗਲਾਸ 'ਚ ਫੋਟੋ ਪਾਈ ਹੋਈ ਆ, ਦੱਸਿਆ ਹੋਇਆ ਵੀ ਆਹ ਸੋਲੂਸ਼ਨ ਨਾਲ ਪਾਉਣ ਨਾਲ ਜਿਹੜਾ ਪਾਣੀ ਦਾ ਰੰਗ ਹੈਗਾ, ਜੇ ਹਰਾ ਪੀਲਾ ਆ ਗਿਆ ਇਹ ਤੇਜ਼ਾਬੀ ਆ, ਜੇ ਆਪਣਾ ਜਾਮਣੀ ਆ ਗਿਆ ਫਿਰ ਆਪਣਾ ਪੀਣ ਯੋਗ ਪਾਣੀ ਆ।
ਹੂੰ ਹਾਂ ਹਾਂ ਹਾਂ
ਠੀਕ ਹੈ ਜੀ।
ਠੀਕ ਹੈ। ਇਹ ਜਿਹੜੀ ਬਾਈ ਦਵਾਈ ਹੈ, ਇਹ ਕਿੱਥੋਂ ਮਿਲਦੀ ਹੈ ਫਿਰ?
ਇਹ ਆਪਣੇ ਚੈੱਕ ਕਰਨ ਵਾਲੇ ਦਿੰਦੇ ਹੁੰਦੇ ਨੇ ਜੀ, ਕਿਤੋਂ ਵੀ ਆਪਾਂ ਲੈ
ਅੱਛਾ, ਕਿੰਨੇ ਆਹ ਬੂੰਦਾਂ ਪਾਤੀਆਂ ਦੋਸਤੋ ਦੋ, ਦੇਖੋ ਸਹੀ ਹੈ, ਫਿਲਟਰ ਵਾਲਾ ਪਾਣੀ ਹੈਗਾ ਵੀ ਦੇਖਦੇ ਆ ਪਾਣੀ ਆਪਣਾ ਸਹੀ ਆ, ਪੀਣ ਯੋਗ ਹੈਗਾ ਕਿਵੇਂ ਹੈਗਾ।
ਆ ਦੇ ਨਾ।
ਜੇ ਤਾਂ ਹੋ ਗਿਆ ਅ, ਮਤਲਬ ਵੀ ਨੀਲਾ, ਫਿਰ ਤਾਂ ਪੀਣ ਯੋਗ ਹੈਗਾ।
ਜਿਹੜੀ ਇਹ ਪਾਣੀ ਦੀ ਪੀਐਚ ਵੈਲਿਊ ਆਈ, ਇਹ ਸੱਤ ਆਈ ਆ।
ਹੂੰ
ਠੀਕ ਹੈ ਜੀ। ਇਹਦੀ ਪੀਐਚ ਵੈਲਿਊ ਆਪਣੀ ਨੌ ਆਉਣੀ ਚਾਹੀਦੀ ਸੀ ਜੀ, ਇਹ ਇੱਕ ਆਪਣੀ ਘੱਟ ਹੈ, ਇਹ 'ਚ ਤੇਜ਼ਾਬੀ ਤੱਤ ਘੁਲੇ ਹੋਏ ਨੇ ਜੀ।
ਹੂੰ ਹੂੰ ਫਿਲਟਰ ਵਾਲੇ ਪਾਣੀ 'ਚ ਵੀ ਤੇਜ਼ਾਬੀ ਤੱਤ ਨੇਗੇ।
ਹਾਂ, ਤੇਜ਼ਾਬੀ ਤੱਤ, ਕਿਉਂਕਿ ਆਪਾਂ ਨੇ ਇਹਦੀ ਟਾਈਮ ਟੂ ਟਾਈਮ ਸਰਵਿਸ ਨਹੀਂ ਕਰਵਾਈ ਜੀ। ਇਹਦਾ ਮੇਨ ਕਾਰਨ ਇਹ ਹੈ ਕਿ ਫਿਲਟਰ ਦੀ ਸਰਵਿਸ ਨਹੀਂ ਕਰਵਾਈ। ਠੀਕ ਹੈ ਜੀ।
ਠੀਕ ਹੈ।
ਆਪਾਂ ਇਹਦੀ ਸਰਵਿਸ ਕਰਵਾਉਂਦੇ ਫਿਰ ਆਪਣਾ ਪਾਣੀ ਦਾ ਰੰਗ ਜਿਹੜਾ ਸੀਗਾ ਨੀਲਾ ਜਾਮਣੀ ਹੋ ਜਾਂਦਾ।
ਤੁਸੀਂ ਦੋਸਤੋ ਦੇਖ ਸਕਦੇ ਹੋ, ਆਪਾਂ ਕਹਿ ਦਿੰਦੇ ਆ ਵੀ ਫਿਲਟਰ ਵਾਲਾ ਪਾਣੀ ਪੀਂਦੇ ਆਗੇ, ਪਰ ਫਿਲਟਰ ਵਾਲੇ ਪਾਣੀ 'ਚ ਵੀ ਦੇਖੋ, ਫਿਲਟਰ ਵਾਲਾ ਪਾਣੀ ਵੀ ਸਾਫ਼ ਨਹੀਂ ਹੈਗਾ, ਇਹਦੇ ਵਿੱਚ ਵੀ ਤੇਜ਼ਾਬੀ ਕਣ ਨੇਗੇ। ਇਸ ਕਰਕੇ ਕਹਿੰਦੇ ਆ ਕਿ ਪਿੰਡੋਂ ਪਿੰਡੀ ਫ੍ਰੀ ਚੈੱਕ ਕਰਦੇ ਨੇ ਵੀ ਬਾਈ ਉਰੀ ਵੀ ਪਾਣੀ ਦੇ ਤੱਤ ਕੀ ਨੇਗੇ, ਕੀ ਸਿਸਟਮ ਹੈਗਾ, ਤਾਂ ਕਰਕੇ ਤੁਸੀਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਬਚ ਸਕੋ। ਬਾਈ ਉਹਨਾਂ ਨੂੰ ਜ਼ਰੂਰ ਮੌਕਾ ਦਿਆ ਕਰੋ ਯਾਰ, ਜਿਨ- ਜਿਹੜੇ ਵੀ ਆਉਂਦੇ ਨੇਗੇ, ਫ੍ਰੀ ਨੇਗੇ, ਆਪਣਾ ਕਿਹੜਾ ਕੁਝ ਜਾਂਦਾਗਾ। ਤੁਹਾਨੂੰ ਕੱਲੀ ਕੱਲੀ ਗੱਲ ਸਮਝਾ ਕੇ ਜਾਣਗੇ ਵੀ ਕਿਵੇਂ ਤੁਸੀਂ ਨੇ ਸੰਭਾਲ ਕਰਨੀ ਆ ਪਾਣੀ ਦੀ, ਸਾਰਾ A to Z ਦੱਸ ਕੇ ਜਾਣਗੇ।
ਸਾਰਾ ਕੁਝ ਦੱਸ ਕੇ ਜਾਵਾਂਗੇ।
ਕਾ- ਕਾਹਦੇ ਤੇ ਬਾਈ ਤੁਹਾਨੂੰ ਬੁੱਕ ਉਹ ਕਰ ਸਕਦੇ ਨੇ, ਇਹ ਬੁੱਕ ਕਰ ਸਕਦੇ ਨੇ ਇਹ?
ਇਹ ਤਾਂ ਡਿਊਟੀ ਲੱਗੀ ਹੁੰਦੀ ਆ ਸਾਰੇ ਪਿੰਡਾਂ 'ਚ ਲੱਗੀ।
ਸਾਰੇ ਪਿੰਡਾਂ 'ਚ ਡਿਊਟੀ ਲੱਗੀ ਹੁੰਦੀ ਆ, ਤੁਸੀਂ ਮਤਲਬ ਵੀ ਪਿੰਡੋਂ ਪਿੰਡੀ ਜਾਂਦੇ ਹੋਗੇ।
ਹਾਂ, ਪਿੰਡ ਪਿੰਡ।
ਤੇ ਜ਼ਰੂਰ ਕਰਿਓ ਦੋਸਤੋ ਗੌਰ।